ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਜਿਨ੍ਹਾਂ ਸਾਥੀਆਂ ਨੇ ਚੰਡੀਗੜ੍ਹ JBT ਦੇ ਆਨਲਾਈਨ ਫਾਰਮ ਪਹਿਲਾਂ ਫਿਲ ਕੀਤੇ ਸੀਗੇ, ਕੀ ਉਹਨਾਂ ਨੂੰ ਦੂਜੀ ਵਾਰ ਫਾਰਮ ਫਿਲ ਕਰਨੇ ਪੈਣੇ ਆ? ਕਿਉਂਕਿ ਪਹਿਲਾਂ ਵਾਲੀ ਭਰਤੀ ਜਾਂ ਫਿਰ ਪਹਿਲਾਂ ਵਾਲਾ ਨੋਟੀਫਿਕੇਸ਼ਨ ਤਾਂ ਇਹਨਾਂ ਵੱਲੋਂ ਰੱਦ ਕਰ ਦਿੱਤਾ ਗਿਆ ਸੀਗਾ ਸੁਪਰੀਮ ਕੋਰਟ ਦੇ ਡਿਸੀਜਨ ਤੋਂ ਬਾਅਦ, ਜਿਹਦੇ ਵਿੱਚ ਬੀਐਡ ਵਾਲਿਆਂ ਨੂੰ ਵੀ ਪਹਿਲਾਂ ਕੰਸੀਡਰ ਕੀਤਾ ਹੋਇਆ ਸੀਗਾ, ਬਟ ਸੁਪਰੀਮ ਕੋਰਟ ਦੇ ਡਿਸੀਜਨ ਤੋਂ ਬਾਅਦ ਬੀਐਡ ਵਾਲੇ ਜਿੰਨੇ ਸਾਥੀਆਂ ਨੇ ਆਨਲਾਈਨ ਅਪਲਾਈ ਕੀਤਾ ਸੀਗਾ, ਉਹਨਾਂ ਸਾਥੀਆਂ ਨੂੰ ਬਾਹਰ ਕਰ ਦਿੱਤਾ ਗਿਆ। ਐਂਡ ਜਿਹੜੀ ਭਰਤੀ ਸੀਗੀ, ਆਨਲਾਈਨ ਪ੍ਰੋਸੈਸ ਤੋਂ ਲੈ ਕੇ ਬਾਕੀ ਸਾਰੀਆਂ ਚੀਜ਼ਾਂ ਦਾ ਜਿਹੜਾ ਪ੍ਰੋਸੈਸ ਸੀਗਾ, ਉਹ ਦੁਬਾਰਾ ਤੋਂ ਸ਼ੁਰੂ ਕਰਨ ਦੀ ਗੱਲ ਕੀਤੀ ਗਈ। ਐਂਡ ਜਿਨ੍ਹਾਂ ਸਾਥੀਆਂ ਨੇ ਪਹਿਲਾਂ ਅਪਲਾਈ ਕੀਤਾ ਸੀਗਾ, ਉਹਨਾਂ ਸਾਥੀਆਂ ਨੂੰ ਹੁਣ ਦੂਜੀ ਵਾਰ ਅਪਲਾਈ ਕਰਨਾ ਪਊਗਾ। ਹੁਣ ਗੱਲ ਆਉਂਦੀ ਹੈ ਕਿ ਸਰ, ਜਿਹੜੇ ਬੀਐਡ ਵਾਲੇ ਸਾਥੀ ਸੀ ਐਂਡ ਜਿਹੜੇ ਡੀਐਲਐਡ ਜਾਂ ਫਿਰ ETT ਵਾਲੇ ਸਾਥੀ ਸੀਗੇ, ਜਿਨ੍ਹਾਂ ਨੇ ਆਨਲਾਈਨ ਫਾਰਮ ਫਿਲ ਕਰ ਦਿੱਤਾ ਸੀ, ਫੀਸ ਵੀ ਪੇ ਕਰ ਦਿੱਤੀ ਸੀਗੀ, ਕੀ ਉਹਨਾਂ ਦੀ ਫੀਸ ਵਾਪਸ ਆਵੇਗੀ? ਬਿਲਕੁਲ ਆਊਗੀ ਜੀ। ਜਦੋਂ ਵੀ ਇਹਨਾਂ ਦੇ ਵੈਬਸਾਈਟ ਦੇ ਉੱਤੇ ਫੀਸ ਰਿਫੰਡ ਨੂੰ ਲੈ ਕੇ ਕੋਈ ਵੀ ਨੋਟੀਫਿਕੇਸ਼ਨ ਜਾਂ ਫਿਰ ਕੋਈ ਵੀ ਅਪਡੇਟ ਜਾਰੀ ਕੀਤੀ ਜਾਂਦੀ ਹੈ, ਤਾਂ ਸਭ ਤੋਂ ਪਹਿਲਾਂ ਆਪਣੇ ਇਸ ਚੈਨਲ ਤੇ ਦੱਸ ਦਿੱਤਾ ਜਾਏਗਾ। ਜੇਕਰ ਆਪਾਂ ਗੱਲ ਕਰੀਏ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਜ਼ਰੂਰਤ ਹੈਗੀ ਆ, ਜੇਕਰ ਤੁਸੀਂ ਚੰਡੀਗੜ੍ਹ JBT ਦਾ ਆਨਲਾਈਨ ਫਾਰਮ ਫਿਲ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਇੱਕ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ ਹੈ। ਕੰਪਿਊਟਰ ਸਰਟੀਫਿਕੇਟ ਹੋਣ ਦੇ ਨਾਲ ਨਾਲ ਤੁਹਾਡੀ ਗ੍ਰੈਜੂਏਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਤੁਹਾਡੀ ETT ਦਾ ਜਿਹੜਾ ਕੋਰਸ ਹੈਗਾ ਆ ਜਾਂ ਫਿਰ DElEd ਦਾ ਕੋਰਸ ਵੀ ਕੰਪਲੀਟ ਹੋਣਾ ਚਾਹੀਦਾ ਹੈ। ਸੀਟੈਟ ਦਾ ਪੇਪਰ 1 ਵੀ ਤੁਹਾਡਾ ਕੰਪਲੀਟ ਹੋਣਾ ਚਾਹੀਦਾ ਹੈ। ਫਿਰ ਤੁਸੀਂ ਇਸ ਫਾਰਮ ਦੇ ਲਈ ਐਲੀਜੀਬਲ ਮੰਨੇ ਜਾਓਗੇ। ਕਈ ਵਾਰ ਸਟੂਡੈਂਟਸ ਤੋਂ ਇਹ ਵੀ ਪੁੱਛਿਆ ਜਾਂਦਾ ਕਿ ਸਰ, ਇਹ ਦੱਸੋ, ਅਸੀਂ ਸੀਟੈਟ ਦਾ ਪੇਪਰ ਹੁਣੇ ਦਿੱਤਾ ਹੈ ਤੇ ਕੀ ਸਾਨੂੰ ਕੰਸੀਡਰ ਕਰ ਲਿਆ ਜਾਊਗਾ? ਬਿਲਕੁਲ, ਕਿਉਂਕਿ ਤੁਹਾਡਾ ਜਿਹੜਾ ਸੀਟੈਟ ਦਾ ਰਿਜ਼ਲਟ ਹੈਗਾ ਆ, ਉਹ ਛੇਤੀ ਹੀ ਆ ਜਾਊਗਾ। 18 ਫਰਵਰੀ ਹੈਗੀ ਆ ਲਾਸਟ ਡੇਟ ਆਨਲਾਈਨ ਅਪਲਾਈ ਕਰਨ ਦੀ। ਜੇਕਰ ਆਪਾਂ ਚੰਡੀਗੜ੍ਹ JBT ਵਾਲੇ ਫਾਰਮ ਦੀ ਗੱਲ ਕਰੀਏ, ਤਾਂ ਇਸ ਤੋਂ ਪਹਿਲਾਂ ਪਹਿਲਾਂ ਤੁਹਾਡਾ ਸੀਟੈਟ ਦਾ ਰਿਜ਼ਲਟ ਵੀ ਆ ਜਾਊਗਾ। ਐਂਡ ਜਿਨ੍ਹਾਂ ਸਾਥੀਆਂ ਨੇ ਕੰਪਿਊਟਰ ਦਾ ਸਰਟੀਫਿਕੇਟ ਨਹੀਂ ਬਣਵਾਇਆ, ਉਹ ਕੈਫੇ ਤੇ ਜਾ ਕੇ ਜਾਂ ਫਿਰ ਕਿਸੇ ਇੰਸਟੀਚਿਊਟ ਤੇ ਵਿਜ਼ਿਟ ਕਰਕੇ ਉੱਥੋਂ ਪਤਾ ਕਰ ਸਕਦੇ ਆ। ਉਹ ਥੋੜ੍ਹੀ ਜਿਹੀ ਫੀਸ ਹੋ ਸਕਦਾ ਜ਼ਿਆਦਾ ਲੈਣ ਐਂਡ ਹੋ ਸਕਦਾ ਬੈਕ ਡੇਟ ਦੇ ਵਿੱਚ ਤੁਹਾਨੂੰ ਜਿਹੜਾ ਕੰਪਿਊਟਰ ਦਾ ਸਰਟੀਫਿਕੇਟ ਹੈਗਾ ਜੀ, ਉਹ ਪ੍ਰੋਵਾਈਡ ਕਰਵਾ ਦੇਣ। ਸੋ ਇਹ ਆਪਣੀ ਛੋਟੀ ਜਿਹੀ ਅਪਡੇਟ ਸੀਗੀ। ਉਮੀਦ ਮੈਂ ਇਹੀ ਕਰੂੰਗਾ ਕਿ ਜਿਨ੍ਹਾਂ ਸਾਥੀਆਂ ਨੂੰ ਥੋੜ੍ਹੀ ਬਹੁਤ ਕਨਫਿਊਜ਼ਨ ਸੀਗੀ, ਉਹ ਦੂਰ ਹੋ ਗਈ ਹੋਣੀ ਆ। ਐਂਡ ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.